ਸੁਨੀਲ ਮੱਲਨ ਐਡਵੋਕੇਟ ਚੰਡੀਗੜ੍ਹ ਤੋਂ। ਅੱਜ ਤੁਹਾਨੂੰ ਦੱਸਣ ਲੱਗੇ ਹਾਂ, ਤੁਸੀਂ ਫੋਰਨ ਸਿਟੀਜ਼ਨ ਹੋ, ਕਿਆ ਤੁਸੀਂ ਇੰਡੀਆ ਜ਼ਮੀਨ ਖਰੀਦ ਸਕਦੇ ਹੋ? ਇਹ ਪ੍ਰੋਗਰਾਮ ਕੀਤਾ ਸੀ, ਪਰ ਜ਼ਮੀਨ ਖਰੀਦਣ ਲਈ ਕਿਸ ਚੀਜ਼ ਦੀ ਲੋੜ ਹੈ ਭਲਾ? ਸਭ ਤੋਂ ਪਹਿਲਾਂ ਖਰੀਦਣ ਜਾਂ ਵੇਚਣ ਲਈ ਅਧਾਰ ਕਾਰਡ ਇੰਡੀਆ 'ਚ ਬੇਸਿਕ ਆਇਡੈਂਟੀਟੀ ਬਣ ਚੁੱਕਾ ਹੈ, ਕਿਉਂਕਿ ਜਿਹੜਾ ਸਾਡਾ ਸੌਫਟਵੇਅਰ ਹੈ ਉਹਦੇ ਵਿੱਚ ਅਧਾਰ ਕਾਰਡ ਤੋਂ ਇਲਾਵਾ ਕਿਸੇ ਹੋਰ ਆਇਡੈਂਟੀਟੀ ਪਾਉਣ ਦੀ ਪ੍ਰੋਵੀਜ਼ਨ ਨਹੀਂ ਹੈ। ਉੱਥੇ ਤੁਹਾਡਾ ਥੰਬ ਲੱਗ ਕੇ ਓਕੇ ਹੁੰਦਾ। ਹੁਣ ਜਿਹੜੇ ਵੀ ਫੋਰਨ ਇੰਡੀਆ ਦੇ ਸਿਟੀਜ਼ਨ ਫੋਰਨ ਰਹਿ ਰਹੇ ਨੇ, ਕਿਆ ਉਹ ਅਧਾਰ ਕਾਰਡ ਬਣਾ ਸਕਦੇ ਨੇ ਕਿ ਨਹੀਂ ਬਣਾ ਸਕਦੇ? ਕਿਆ ਉਹ ਬਣਾਉਣਾ ਲੀਗਲ ਹੈ ਕਿ ਇਲੀਗਲ ਹੈ? ਇਹਦੇ ਵਿੱਚ ਮੈਂ ਇੱਕ ਪਹਿਲਾਂ ਤੁਹਾਨੂੰ ਡਰਾ ਲਵਾਂ ਕਿ ਪਹਿਲਾਂ ਤੁਹਾਨੂੰ ਸੱਚ ਵੀ ਦੱਸਾਂ ਤੇ ਡਰਾ ਵੀ ਲਵਾਂ। ਜੇ ਤੁਸੀਂ ਇੰਡੀਆ 'ਚ ਲਗਾਤਾਰ 182 ਦਿਨ ਨਹੀਂ ਰਹੇ, ਫਿਰ ਮੈਂ ਕਹਿ ਰਿਹਾ, ਜਦੋਂ ਤੁਸੀਂ ਅਧਾਰ ਕਾਰਡ ਅਪਲਾਈ ਕੀਤਾ, ਅਧਾਰ ਕਾਰਡ ਬਣਾਉਣ ਲੱਗਿਆਂ ਤੁਸੀਂ 182 ਦਿਨ ਲਗਾਤਾਰ ਇੰਡੀਆ 'ਚ ਨਹੀਂ ਰਹੇ ਔਰ ਤੁਹਾਡੇ ਕੋਲ ਪ੍ਰੂਫ ਤੇ ਹੈਗਾ ਹੀ ਹੈ ਇੰਡੀਆ ਦੇ, ਤੁਸੀਂ ਉਹਨਾਂ ਪ੍ਰੂਫਾਂ ਦੇ ਬੇਸ ਤੇ ਅਧਾਰ ਕਾਰਡ ਬਣਾ ਲਿਆ, ਕੋਈ ਵੀ ਦੁਸ਼ਮਣ ਤੁਹਾਡਾ ਜਿਹਨੂੰ ਪਤਾ ਲੱਗ ਗਿਆ ਇੰਨੀ ਗੱਲ, ਜੇ ਤੁਹਾਡੀ ਸ਼ਿਕਾਇਤ ਕਰੇ ਤੇ ਤੁਹਾਡੇ ਤੇ ਪਰਚਾ ਦਰਜ ਹੋ ਸਕਦਾ ਜੇ, ਤੁਹਾਡਾ ਅਧਾਰ ਕਾਰਡ ਕੈਂਸਲ ਹੋ ਸਕਦਾ ਜੇ। ਪਰ ਜੇ ਤੁਸੀਂ 182 ਦਿਨ ਲਗਾਤਾਰ ਰਹਿ ਰਹੇ ਹੋ, ਕਿਸੇ ਕਾਰਨ ਕਰਕੇ ਰਹਿ ਰਹੇ ਹੋ ਔਰ ਤੁਹਾਡੇ ਕੋਲ ਇੰਡੀਆ 'ਚ 182 ਦਿਨ ਲਗਾਤਾਰ ਰਹਿਣ ਦਾ ਪ੍ਰੂਫ ਹੈ, ਚਾਹੇ ਤੁਸੀਂ ਫੋਰਨ ਸਿਟੀਜ਼ਨ ਵੀ ਹੋਵੋ, ਫਿਰ ਮੈਂ ਕਹਿ ਰਿਹਾ, ਭਾਰਤੀ ਮੂਲ ਨਹੀਂ ਵੀ ਹੋ, ਤੁਸੀਂ ਫੋਰਨ ਸਿਟੀਜ਼ਨ ਵੀ ਹੋਵੋ, ਤੁਹਾਨੂੰ ਸਪੈਸ਼ਲ ਪ੍ਰੋਵੀਜ਼ਨ ਦੇ ਅੰਡਰ ਤੁਹਾਨੂੰ ਆਪਣੇ ਆਇਡੈਂਟੀਟੀ ਲਈ ਅਧਾਰ ਕਾਰਡ ਬਣਾਉਣ ਦੀ ਪ੍ਰਾਵਧਾਨ ਹੈਗਾ। ਇੰਡੀਅਨ ਮੂਲ ਦੇ ਵਿਅਕਤੀ ਇੰਡੀਆ ਦੇ ਪ੍ਰੂਫ, ਤੁਹਾਡੀ ਕੋਈ ਲੈਂਡ ਦਾ ਪ੍ਰੂਫ, ਤੁਹਾਡੇ ਰਹਿਣ ਦਾ ਪ੍ਰੂਫ, ਤੁਹਾਡੇ ਇੰਡੀਆ 'ਚ ਐਂਟਰੀ ਦਾ ਪ੍ਰੂਫ ਦੇ ਕੇ ਤੁਸੀਂ ਆਪਣਾ ਅਧਾਰ ਕਾਰਡ ਬਣਾ ਸਕਦੇ ਹੋ। ਅਧਾਰ ਕਾਰਡ ਬਣਾਉਣ ਲਈ ਤੁਹਾਡੇ ਕੋਲ ਤੁਹਾਡੀ ਓਰੀਜਨਲ ਡੇਟ ਆਫ ਬਰਥ, ਤੁਹਾਡਾ place of residence in India, ਤੁਹਾਡਾ ਜੋ ਵੀ ਉਹਦੇ 'ਚ ਹੋਰ ਪੈਰਾਮੀਟਰ ਨੇ, ਉਹਨਾਂ ਨੂੰ ਤੁਸੀਂ ਬਣਾਓਗੇ ਤੇ ਤੁਹਾਡਾ ਅਧਾਰ ਕਾਰਡ ਬਣ ਜਾਏਗਾ। ਕਿਸੇ ਵੀ ਅਧਾਰ ਸੈਂਟਰ ਤੇ ਚਲ ਜਾਓ, ਇਹਦੀ ਸਰਕਾਰੀ ਫੀਸ ਸਿਰਫ 50-100 ਰੁਪਏ ਹੀ ਹੈ, ਕੋਈ ਜ਼ਿਆਦਾ ਫੀਸ ਨਹੀਂ ਹੈ। ਜਗ੍ਹਾ ਜਗ੍ਹਾ ਤੇ ਇਹਦੇ ਸੈਂਟਰ ਖੁੱਲ੍ਹੇ ਹੋਏ ਨੇ। ਅਲਟਰੇਸ਼ਨ ਐਡੀਸ਼ਨ ਵੀ ਕਰਾ ਸਕਦੇ ਹੋ ਔਰ ਆਪਣੇ ਆਧਾਰ ਤੇ ਆਪਣੇ ਬੱਚਿਆਂ ਦਾ ਅਧਾਰ ਕਾਰਡ ਵੀ ਬਣਾ ਸਕਦੇ ਹੋ ਤੁਸੀਂ। ਅਧਾਰ ਕਾਰਡ ਇੱਕ ਨੈਸੈਸਿਟੀ ਹੈ ਇੰਡੀਆ ਵਿੱਚ ਕਿਸੇ ਪ੍ਰਕਾਰ ਦੀ ਜ਼ਮੀਨ ਲੈਣ ਦੀ। ਇੱਥੇ ਮੈਂ ਸਰਕਾਰ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੇ ਸਾਡੇ ਇੰਡੀਅਨ ਮੂਲ ਦੇ ਵਿਅਕਤੀ ਬਾਹਰ ਗਏ ਨੇ, ਜਦੋਂ ਅਧਾਰ ਕਾਰਡ ਨਹੀਂ ਸੀ ਬਣਦੇ ਉਦੋਂ ਦੇ ਗਏ ਨੇ, ਜਾਂ ਜਦੋਂ ਹੁਣ ਨਵੇਂ ਬੱਚੇ ਜਿਹੜੇ ਉੱਧਰ ਪੈਦਾ ਹੋਏ ਪਰ ਭਾਰਤੀ ਮੂਲ ਦੇ ਨੇ, ਭਾਰਤੀ ਸੰਸਕਾਰਾਂ ਨਾਲ, ਪੰਜਾਬੀਅਤ ਨਾਲ ਜਾਂ ਭਾਰਤ ਨਾਲ ਜੁੜੇ ਨੇ, ਉਹਨਾਂ ਵਾਸਤੇ ਵੀ ਕੋਈ ਐਸੀ ਪ੍ਰੋਵੀਜ਼ਨ ਬਣਾਈ ਜਾਵੇ ਕਿ ਉਹਨਾਂ ਨੂੰ ਕੋਈ ਐਸਾ ID card ਜਾਰੀ ਕੀਤਾ ਜਾਵੇ OCI ਤੋਂ ਇਲਾਵਾ, ਜਿਹਦੇ 'ਚ ਉਹਨਾਂ ਨੂੰ ਜ਼ਮੀਨ ਲੈਣ ਜਾਂ ਆਪਣੇ ਸੌਫਟਵੇਅਰ ਐਸੇ ਅਮੈਂਡ ਕੀਤੇ ਜਾਣ ਕਿ ਉਹਨਾਂ ਨੂੰ ਜ਼ਮੀਨ ਲੈਣ ਲੱਗਿਆਂ, ਵੇਚਣ ਲੱਗਿਆਂ ਅਧਾਰ ਕਾਰਡ ਦੀ ਜ਼ਰੂਰਤ ਨਾ ਪਵੇ। ਤੇ ਅਗਲਾ ਸਵਾਲ ਮੈਂ ਦੱਸੂਗਾ ਤੁਹਾਨੂੰ ਕਿ ਕਿਆ ਤੁਸੀਂ ਪੈਨ ਕਾਰਡ ਬਣਵਾ ਸਕਦੇ ਹੋ ਕਿ ਨਹੀਂ ਬਣਵਾ ਸਕਦੇ। ਅਗਲੇ ਪ੍ਰੋਗਰਾਮ 'ਚ ਸਾਡੇ ਨਾਲ ਜੁੜੇ ਰਹੋ। ਧੰਨਵਾਦ। ਸੁਨੀਲ ਮੱਲਨ, ਚੰਡੀਗੜ੍ਹ ਤੋਂ।